ਸਤਿ ਸ਼੍ਰੀ ਅਕਾਲ ਜੀ, welcome to Kaler Cloth House. ਤੇ ਅੱਜ ਫੇਰ ਤੁਹਾਨੂੰ ਦਿਖਾਉਣੀ ਹੈ, ਸਟਿਚਿੰਗ ਹੋ ਕੇ ਜਾਣੀ ਹੈ ਸੂਟ, ਦੋ ਭੈਣਾਂ ਦੇ ਨੇ। ਤੇ ਲਓ ਜੀ, ਸ਼ੁਰੂ ਕਰਦੇ ਹਾਂ। ਪਾਰਟੀ ਵੀਅਰ ਸੂਟ ਭੈਣ ਦਾ ਰੈਡੀ ਕੀਤਾ ਅਸੀਂ। Hand work back and front, tissue ਦੇ ਉੱਤੇ ਹੈ, ਠੀਕ ਹੈ। ਤੇ ਇਹਨੂੰ ਸ- ਉਹਨਾਂ ਦਾ ਮਤਲਬ ਨੇਚਰ ਸਿੰਪਲ ਤੇ ਸੋਬਰ ਜਿਹਾ ਮਤਲਬ ਸਟਿਚਿੰਗ ਦੇ ਵਿੱਚ ਹੈਗਾ ਸੀ, ਤੇ ਫਿਰ ਵੀ ਅਸੀਂ ਜਿੰਨਾ ਕੁ ਇਸ ਤਰ੍ਹਾਂ ਦੀ ਖੂਬਸੂਰਤ ਇਹਨੂੰ ਲੇਸ ਲਗਾ ਕੇ ਜਿਸ ਤਰ੍ਹਾਂ ਦਾ ਇਹ ਤੇ ਵਰਕ ਸੀਗਾ, ਇਸ ਤਰ੍ਹਾਂ ਇਹਦੇ ਤੇ ਲਾਇਆ, ਠੀਕ ਹੈ। ਬੈਕ ਐਂਡ ਫਰੰਟ ਵਰਕ ਬਹੁਤ ਸੀਗਾ, ਇਸ ਕਰਕੇ ਬਹੁਤ ਜ਼ਿਆਦਾ ਛੇੜਾ ਛਾੜੀ ਕਰਨ ਦੀ ਇਹਨੂੰ ਲੋੜ ਨਹੀਂ ਸੀਗੀ, ਠੀਕ ਹੈ। ਤੇ ਇਹਦਾ ਬਾਟਮ ਹੈ ਸਿੰਪਲ, ਤੇ ਇਹਦੇ ਨਾਲ ਇਹਦਾ ਇਹ ਦੁਪੱਟਾ ਹੈ। ਆਹ ਲਓ, ਬਹੁਤ ਸੋਹਣਾ, ਹਾਂ, ਠੀਕ ਹੈ ਜੀ। ਇਹ ਵਰਕ ਵਾਲਾ ਹੀ ਸੀਗਾ ਦੁਪੱਟਾ। ਤੇ ਹੁਣ ਤੁਹਾਨੂੰ ਇਸ ਇਸ ਇਹਨਾਂ ਦਾ ਹੀ ਦੂਸਰਾ ਸੂਟ ਦਿਖਾਉਣੀ ਹੈ ਪਾਰਟੀ ਵੀਅਰ। ਇਹ ਸੂਟ ਵੀ ਇਹਨਾਂ ਦਾ ਹੀ ਹੈ। ਲਓ, ਟਿਸ਼ੂ ਦੇ ਉੱਤੇ ਹੀ ਹੈ, ਇਹਦੇ ਤੇ ਵਰਕ ਕਰਾ ਕੇ ਦਿੱਤਾ ਸੀ, ਕੱਟ ਵਰਕ, ਠੀਕ ਹੈ। ਤੇ ਆਹ ਇਹਦੇ ਅਹ, ਇਸ ਤਰ੍ਹਾਂ ਦੀ ਲੇਸਿੰਗ ਕੀਤੀ ਹੈ, ਠੀਕ ਹੈ ਜੀ। ਹਲੋ, ਸਾਰਾ ਕੱਟ ਵਰਕ ਬਹੁਤ ਖੂਬਸੂਰਤ ਹੋਇਆ ਹੋਇਆ ਤੇ ਆਹ ਇਹਦੇ ਲੇਸਿੰਗ ਹੈ ਨਾਲ, ਤੇ ਗਲੇ ਦੇ ਉੱਤੇ ਵੀ, ਤੇ ਜ਼ਿੱਪਰ ਵਗੈਰਾ ਲਗਾ ਕੇ ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਸੀਗੀ। ਤੇ ਸਿੰਪਲ ਸਲਵਾਰ ਨੂੰ ਮੂਹਰੀ ਦੇ ਉੱਤੇ ਅਸੀਂ ਜਿਹੜੇ ਅੱਜ ਕੱਲ ਕਢਾਈ ਜੀ ਵਾਲੀ ਮੂਹਰੀ ਬਣਾਉਂਦੇ ਆ, ਉਹ ਹੈ, ਤੇ ਨਾਲ ਇਹ ਵਾਲਾ ਦੁਪੱਟਾ ਰੈਡੀ ਕੀਤਾ ਹੈ। ਉਹਨਾਂ ਦਾ ਪਾਰਟੀ ਵੀਅਰ ਸੂਟ ਹੈ, ਪਿਓਰ ਦੇ ਦੁਪੱਟੇ ਦੇ ਉੱਤੇ ਇਹਨੂੰ ਰੈਡੀ ਕੀਤਾ ਤੇ ਨਾਲ ਇਹ ਖੂਬਸੂਰਤ ਲੇਸ ਲੱਗੀ ਹੈ ਇਹਦੇ ਉੱਤੇ, ਠੀਕ ਹੈ ਜੀ। ਲਓ, ਤੇ ਹੁਣ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ ਅਹ ਜੀ। ਇਹ ਵੀ ਉਹਨਾਂ ਦਾ ਹੀ ਹੈ, ਇਹ ਵੀ ਆਪਾਂ ਵਰਕ ਕਰਾ ਕੇ ਤਿਆਰ ਕਰਿਆ। ਲਓ, ਇਸ ਤਰ੍ਹਾਂ ਇਹਨਾਂ ਦੇ ਵਰਕ ਹੋਇਆ ਹੋਇਆ ਹੈ, ਠੀਕ ਹੈ। ਉਹਨਾਂ ਨੇ ਆਪਣਾ ਡਿਜ਼ਾਈਨ ਭੇਜਿਆ ਸੀ ਸਾਨੂੰ, ਬਾਜੂ ਤੇ ਵਰਕ ਹੈ, ਤੇ ਇਹ ਆ ਗਿਆ ਗਲੇ ਤੇ ਹਲਕੀ ਜੀ ਹਾਈਲਾਈਟ ਦੇਤੀ, ਠੀਕ ਹੈ। ਤੇ ਇਸ ਤਰ੍ਹਾਂ ਦੀ ਹੋਈ ਅਸੀਂ ਇੱਥੇ ਲੇਸਿੰਗ ਕਰਤੀ, ਤੇ ਨਾਲ ਇਹਦੇ ਸਲਵਾਰ ਤੇ ਵੀ ਵਰਕ ਹੈ, ਠੀਕ ਹੈ। ਇਹ ਅਸੀਂ ਮੂਹਰੀ ਨਹੀਂ ਬਣਾਈ ਕਿਉਂਕਿ ਵਰਕ ਐਂਡ ਤੱਕ ਸੀਗਾ, ਤੇ ਇਸ ਤਰ੍ਹਾਂ ਸਿੰਪਲ ਇਹਨੂੰ ਆ ਦੇਖੋ, ਕਾਫੀ ਉੱਪਰ ਤੱਕ ਵਰਕ ਹੈ। ਬਹੁਤ ਸੋਹਣਾ ਮਤਲਬ ਸੂਟ ਰੈਡੀ ਹੋਇਆ ਹੋਇਆ ਭੈਣ ਦਾ। ਇੱਕ ਇਹ ਹੋ ਗਿਆ, ਇਹਦੇ ਨਾਲ ਜਿਹੜਾ ਦੁਪੱਟਾ ਹੈ, ਜਿਸ ਤਰ੍ਹਾਂ ਦੀ ਇਹਦੇ 'ਚ ਡਲ ਗੋਲਡਨ ਜਿਹਾ ਮਤਲਬ ਇਹ ਯੂਜ਼ ਹੋਇਆ ਹੋਇਆ ਥ੍ਰੈਡ, ਉਸੇ ਤਰ੍ਹਾਂ ਹੀ ਇਹਦੇ 'ਚ ਡਲ ਗੋਲਡਨ ਜਿਹਾ ਆਪਾਂ ਯੂਜ਼ ਕੀਤਾ ਹੈ, ਤੇ ਨਾਲ ਇਹ ਵਾਲੀ ਇਹਨੂੰ ਲੇਸ ਲਵਾਈ ਹੈ ਕਢਾਈ ਵਾਲੀ, ਬਿਲਕੁਲ ਐਂ ਲੱਗਦੀ ਜਿਵੇਂ ਵਰਕ ਹੋਇਆ ਹੋਇਆ ਦੁਪੱਟੇ ਤੇ ਵੀ, ਠੀਕ ਹੈ। ਤੇ ਨਾਲ ਇਹ ਲੇਸਿੰਗ ਕੀਤੀ ਹੈ।